ਲਓ ਬਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਕਰਤੀ ਬਾਈ vlog ਦੀ ਸਟਾਰਟਿੰਗ। ਲਓ ਬਾਈ, ਊਂ ਤਾਂ ਮੈਂ ਇੱਧਰ ਖੇਤ ਨਹੀਂ ਆਇਆ ਨਹੀਂ, ਘੱਟ ਹੀ ਆਈਦਾ ਤੇ ਉਹੀ ਤੁਰੇ ਆਈ ਇੱਧਰ ਨੂੰ। ਮੈਂ ਕਿਹਾ ਚੱਲ ਅੱਜ ਖੇਤ ਵੀ ਗੇੜਾ ਮਾਰਿਆ ਅੱਗੇ। ਨਹੀਂ ਉਹ ਤਾਂ ਬਾਈ ਚੌੜ ਕਰੀ ਜਾਂਦਾ, ਖੇਤ ਤਾਂ ਆਈਦਾ ਹੀ ਆ। ਲਓ ਬਾਈ, ਕਣਕ ਆਪਣੀ ਹੋਰ 10 ਦਿਨਾਂ ਨੂੰ ਕੋਰ ਲਾਉਣ ਨਾਲ ਹੀ ਹੋ ਜਾਣੀ ਇਹ, ਪਰ ਵਾਹਣ ਬਾਹਲਾ ਗਿੱਲਾ ਸੀ ਬਾਈ, ਲੇਟ ਹੀ ਲਾਵਾਂਗੇ। ਲਓ ਬਾਈ ਮਿੱਤਰੋ, ਹੁਣ ਜਾ ਕੇ ਜਾਨਵਰ ਕੱਢਾਂਗੇ। ਜੇ ਤਾਂ ਕਿਸੇ ਪਾਸੇ ਜਾਣਾ, ਜੇ ਤਾਂ ਉੱਧਰ ਵਿਚਾਰ ਬਣ ਗਈ ਤਾਂ ਰੁਕ ਜਾਂਗੇ, ਤੇ ਨਹੀਂ ਫਿਰ ਕੱਢਾਂਗੇ। ਲਓ ਬਾਈ ਮਿੱਤਰੋ, ਛੱਡਣ ਲੱਗ ਪਿਆ ਕਬੂਤਰ। ਲਓ ਬਾਈ, ਛੱਡ ਦਈਏ ਹੁਣ ਆਪਾਂ ਬਾਈ ਕਬੂਤਰ ਛੱਡਣ ਲਈ। ਵੱਡੇ ਆ ਜਿਹੜੇ, ਉਹ ਤਾਂ ਜਿਨ੍ਹਾਂ ਨੂੰ ਕੋਈ ਹੋਇਆ 2-4 ਦਿਨ ਉੱਡਦਿਆਂ ਨੂੰ, ਛੱਡੀਏ ਬਾਈ ਇਹਨਾਂ ਨੂੰ, ਕੱਢੀਏ ਬਾਹਰ। ਲਓ ਬਾਈ ਇਹਨਾਂ ਨੂੰ, ਲਓ ਬਾਈ ਜੀ, ਛੱਡਤੇ ਆ। 9 ਆ, ਲਓ ਨੌਵੇਂ ਦਿਨ ਨੂੰ ਛੱਡਤੇ ਬਾਈ। ਇਹ ਬਾਈ ਇੱਕ ਦਿਨ ਛੱਡੇ ਗਏ, ਦੋ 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 ਤਿੰਨ ਤਿੰਨ ਦਿਨ ਛੱਡੇ ਨਹੀਂ ਜਾਂਦੇ, ਲਗਾਤਾਰ ਉੱਡੇ ਨਹੀਂ। ਹੁਣ ਇਹਨਾਂ ਦਾ ਲਗਾਤਾਰ ਪੀੜ ਲਾਉਣੇ ਆ, ਲਗਾਤਾਰ ਪੀੜ ਲੱਗ ਜੂ। ਲਓ ਬਈ ਮਿੱਤਰੋ, ਬੱਚੇ ਲਿਆਂਦੇ ਆ ਚੱਕ, ਆਪਾਂ ਬੱਚੇ ਲੈ ਆਂਦੇ ਆ ਬਾਈ, ਚੱਕ ਲਿਆਂਦੇ ਆ, ਠੀਕ ਆ। ਛਤਰੀਆਂ ਲਾਤੀਆਂ ਸਾਰੀਆਂ, ਵੱਡੀਆਂ ਵੀ ਲਾਤੀਆਂ, ਠੀਕ ਹੈ, ਤੇ ਡੋਰ ਵਾਲਾ ਹੀ ਬੰਨਤਾ, ਤੇ ਹੁਣ ਇਹਨਾਂ ਨੂੰ ਕੱਢਦੇ ਆ ਬਾਹਰ ਬਾਈ ਜੀ। ਲਓ ਬਾਈ ਮਿੱਤਰੋ, ਐ ਨਾ ਕਹੋ ਜੀ ਕੈਮਰਾ ਹੋਰ ਕਿਤੇ ਤੁਰਿਆ ਫਿਰਦਾ, ਹੁਣ ਇਹਨਾਂ ਨੂੰ ਛੇੜਦਾ। ਲਓ ਬਾਈ, ਨਿਕਲਣ ਲੱਗ ਗਏ ਬੱਚੇ ਬਾਈ, ਛੱਡਣ ਲੱਗ ਪਏ ਆਪਾਂ, ਛਤਰੀਆਂ ਤੇ ਤੁਰੇ ਜਾਣਗੇ ਅੱਡੋ ਅੱਡ। ਇਹ ਨਿੱਕੇ ਆ ਬਾਈ ਸਾਰੇ, ਜਿਹੜੇ ਭੂਰਾ ਇਹਨਾਂ ਨਾਲੋਂ ਵੱਡੇ ਸੀ ਉਹ ਫਿਰਦੇ ਆ, ਉੱਡੇ ਫਿਰਦੇ ਆ। 5 ਨਿਕਲ ਗਏ, 5 ਰਹਿ ਗਏ ਬਾਈ, ਇਹਨਾਂ ਨੂੰ ਕੱਢ ਦਈਏ ਬਾਹਰ, ਉਦੋਂ ਬਾਅਦ ਕਰਦੇ ਆ ਵੀਡੀਓ ਸਟਾਰਟ। ਲਓ ਬਾਈ ਮਿੱਤਰੋ, ਆਪਣਾ ਇੱਕ ਬੱਚਾ ਡਿੱਗ ਪਿਆ, ਉਹ ਬੈਠਾ ਛਤਰੀ ਤੋਂ ਉੱਡ ਗਏ ਸੀਗੇ ਤੇ ਉਹ ਡਿੱਗ ਪਿਆ ਡੰਡੇ ਪੂੰਝੇ ਵਾਲਾ ਨਿੱਕਾ ਬੱਚਾ, ਪਹਿਲੇ ਦਿਨ ਉੱਡਿਆ ਸੀਗਾ, ਛਤਰੀ ਹਿਲਾਉਣੇ ਆ ਜਾਊਗਾ। ਬਈ ਮਿੱਤਰੋ, ਤੁਹਾਨੂੰ ਇੱਕ ਚੀਜ਼ ਵਿਖਾਵਾਂ, ਇਹ ਉਹ ਆਹ ਸਟਾਰਟਰ ਵਾਲਾ ਕੋਠਾ ਨਾ ਜਿਹੜਾ ਨਿੱਕਾ ਆਹ, ਉਹ ਵੇਖੋ ਬਿੱਲੀਆਂ ਤਿੰਨ ਆ, ਦੋ ਬਲੂੰਗੜੇ ਇੱਕ ਬਿੱਲੀ ਆ।
ਲਓ ਬਈ ਮਿੱਤਰੋ, ਸਾਰੇ ਬੱਚੇ ਬਹਿ ਗਏ ਬਾਈ। ਲਓ ਜੀ, ਆਪਾਂ ਬਾਈ ਜੀ ਬਾਹਰ ਗਏ ਸੀ ਤੇ ਬੱਚੇ ਆਪਣੇ ਸਾਰੇ ਗਏ ਆ ਬਹਿ। ਬਾਈ ਆਪਾਂ ਗਏ ਸੀ ਡਾਕਟਰ ਗੁਰਮੀਤ ਦਾ ਪਤਾ ਲੈਣ, ਉਹਦੇ ਬਾਈ ਵੱਜ ਗਈ ਐ ਸੱਟ, ਉਹਦੇ ਗਿੱਟੇ ਤੇ ਲੱਗੇ ਆ ਬਾਈ ਜੀ ਘੱਟੋ ਘੱਟ ਵੀ 4-5 ਟਾਂਕੇ, 6-7 ਟਾਂਕੇ ਲੱਗੇ ਵੇ। ਉਹਦੇ ਕੋਲੇ ਉੱਠ ਗਏ, ਉਹਦੇ ਕੋਲ ਬੈਠੇ ਅੱਧਾ ਘੰਟਾ ਬਾਈ ਜੀ। ਆਹ ਬੱਚੇ ਆਪਣੇ ਬਹੁਤ ਘੱਟ ਉੱਡਦੇ ਆ। ਮੰਮੀ ਦੱਸਦੀ, ਕਹਿੰਦੀ 12:30 ਵਜੇ ਬਹਿ ਗਏ ਸੀਗੇ, ਮੈਂ ਤਾਂ ਹੀ ਛੱਡ ਕੇ ਉੱਠ ਗਿਆ ਸੀ। ਤੇ ਨਿੱਕੇ ਬੱਚੇ ਬਈ ਹਜੇ ਬੈਠੇ ਆ ਤਾਂ ਟਿਕਾਣੇ, ਤਾਂ ਜਾ ਕੇ ਵੇਹਣੇ ਆ ਬਈ ਸਾਰੇ ਪੂਰੇ ਆ ਕਿ ਕੀ ਹਿਸਾਬ ਕਿਤਾਬ ਆ। ਤੇ ਬੱਕਰੀਆਂ ਵਾਲੀ ਬਈ ਆਪਣੇ ਆਏ ਫਿਰਦੇ ਜਿਹੜੇ ਕੱਲ ਵੱਢ ਕੇ ਗਏ ਸੀਗੇ। ਪੂਰੇ ਹੀ ਆ ਬਾਈ, ਆ ਬੈਠੇ ਆ, ਕੁਛ ਆਹ ਛਤਰੀ ਚੜੇ ਬੈਠੇ ਆ। ਇਹਨਾਂ ਨੂੰ ਲਾਵਾਂਗੇ ਭਰਾ ਜੀ ਆਪਾਂ ਘੱਟੋ ਘੱਟ ਵੀ 3 ਵਜੇ, ਉਦੋਂ ਦਾਣਾ ਪਾਣੀ ਪਾਵਾਂਗੇ। ਤੇ ਬੱਕਰੀਆਂ ਵਾਲੇ ਆ ਫਿਰਦੇ ਬਾਈ। ਇਹ ਚਾਰ ਕੇ ਬੇਰੀ ਹੁਣ ਸਾਰੀ ਥਾਂ ਟਿਕਾਣੇ ਲਾ ਦਿਆਂਗੇ, ਚਾਰ ਕੇ ਨਿਬੇੜ ਲਿਆ ਕੰਮ। ਦੋ ਬੰਦੇ ਆ ਖੜੇ ਨੇ।
ਲੋ ਬਈ ਮਿੱਤਰੋ, ਜਿਹੜਾ ਕੱਲ ਦਾ ਖਲਾਰਾ ਪਿਆ ਸੀਗਾ ਉਹ ਚੱਕੀ ਜਾਂਦੇ ਬਈ, ਬੱਕਰੀ ਸੂਈ ਜਾਂਦੀ, ਤੁਹਾਨੂੰ ਬੱਕਰੀ ਸੂੰਦੀ ਵਿਖਾ ਦਈਏ। ਇਹ ਚ ਖੂਨ ਖਾਨ ਤਾਂ ਨਹੀਂ ਆਉਂਦਾ ਏ ਕੋਈ, ਉਹ ਜੀ ਦਿੱਕਤ ਤਾਂ ਨਹੀਂ ਆਉਂਦੀ? ਲੋ ਬਈ, ਆ ਵੀ ਬੱਕਰੀ ਸੂ ਰਹੀ ਹੈ, ਰੜੀਆਂ ਆਈਆਂ ਪੰਗਾਂ।
ਖੜਦਾ ਭਰਾਵਾ ਯਾਰ, ਮਾਰੀ ਜਾਂਦੇ ਜੋਰ ਬੱਕਰੀ ਨੂੰ ਹੈ ਮੈਂ ਉਹਨਾਂ ਦਾ ਅੱਧਾ ਬਚ ਗਿਆ।
ਖੜ ਜਾ, ਖੜਤਾ ਜਾ ਬੱਕਰੀ ਫਿਰ।
ਢੋਲ ਨੂੰ ਤਾਂ ਢਾਹ ਹੀ ਲੈਣੀ ਆ ਬੇਬੇ, ਕੰਮ ਜਿਹੜਾ ਨਹੀਂ ਕਰਨਾ।
ਲਓ ਬਈ, ਜੋ ਬੱਕਰੀ ਨੂੰ ਨਾ ਆਪ ਜ਼ੋਰ ਮਾਰਨਾ ਚਾਹੀਦਾ ਸੀ।
ਮੈਂ ਆਪਦੇ ਹੱਥੀਂ ਇਹਨਾਂ ਤੋਂ ਬਾਂਗ ਮਾਰ ਮਾਰ
ਇਹਨਾਂ ਖੁਰਨਾ ਤਾਂ ਸੀ।
ਮੈਂ ਤਾਂ ਬੱਚਾ ਹੀ ਪੁੱਠਾ ਲੱਗਦਾ।
ਬਾਂਗ ਮੋੜ ਮੋੜਨਾ ਸੀ ਫਿਰ।
ਚੱਕ ਬਈ, ਲਓ ਬਈ,
ਕਰ ਮੈਨੂੰ ਲਵੇੜੀ ਨਾ ਕਹਿੰਦੇ ਬੱਕਰੀ ਵੀ ਸਾਰੀ ਲਵੇੜਤੀ, ਅਗਲ ਤੋਂ ਤਾਂ ਕੰਮ ਲੈ ਲਿਆ ਕਰੋ ਯਾਰ।
ਆ ਇੱਧਰ ਵੇਖ, ਤੂੰ ਕਹਿੰਦਾ ਸੀ ਜੀ ਨਾ ਖਵਾ।
ਲਓ ਬਈ, ਬੱਚਾ ਪੁੱਠਾ ਸੀਗਾ ਬਾਈ,
ਇੱਧਰ ਵੇਖ, ਇੱਧਰ ਬੋੜਾ ਆ ਪਾਣੀ ਨਿਕਲਦਾ ਬੱਚੇ ਦੇ ਮੂੰਹ ਚ।
ਕੀ ਹੋ ਗਿਆ?
ਸੂਪੀ ਹੈ ਬਾਈ ਬੱਕਰੀ।
ਆਹੋ ਬੇਬਸਾ ਕੰਮ ਤਾਂ ਕਰ ਹੀ ਲੈਣਾ।
ਤੇ ਮੈਂ ਤੈਨੂੰ ਕੀ ਆਖੀ ਜਾਂਦਾ ਸੀ? ਤੂੰ ਕਹਿੰਦਾ ਹੈ ਨਾ ਸਵਾ।
ਲਓ ਜੀ, ਦੋ ਹੋਣਗੇ ਮੇਮਣੇ ਕਿ ਇੱਕ ਓਏ?
ਇੱਧਰ ਹੀ ਰੱਖ
ਖੜ ਜਾ ਇੱਕ ਮਿੰਟ, ਵੇਖ ਕੇ ਦੱਸ।
ਵੇਖੋ ਕੀ
ਲਓ ਬਈ,
ਪਈ ਰਹਿੰਦੇ, ਪਈ ਰਹਿੰਦੇ।
ਮੇਰੇ ਲਈ ਭਰ ਦੇਣਾ।
ਲਓ ਬਈ ਮਿੱਤਰੋ, ਸੂਪੀ ਇਹਨਾਂ ਦੀ ਬੱਕਰੀ। ਤੇ
ਉੱਪਰ
ਉੱਠ ਖੜ ਜਾ।
ਦੂਜਾ ਮੇਮਣਾ ਵੀ ਆ ਰਿਹਾ ਕਿ ਨਹੀਂ?
ਇੱਕ ਹੀ ਹੈ ਬੱਚੇ।
ਲਓ ਬਈ, ਬੱਚਾ ਭਾਈ ਇੱਕ ਹੀ ਦਿੱਤਾ। ਲਓ ਬਈ, ਸੂਪੀ ਆ, ਸਹੀ ਹੋ ਗਈ ਕੋਲੇ। ਚੱਕੀ ਜਾਂਦੇ ਆ ਬਈ ਇਹ ਖਲਾਰਾ। ਨਿੱਕੇ ਬੱਚੇ ਉਹ ਬੈਠੇ, ਦੂਜੇ ਉੱਡੇ ਫਿਰਦੇ ਆ ਬਈ।
ਇਹ ਕੁੜੀ ਨਾਲ ਦਾ ਸੀ।
ਚਲੋ ਵਧੀਆ ਆ ਗਿਆ ਭਾਈ, ਇਹਨਾਂ ਨੂੰ ਵਧਾਈਆਂ ਹੋਣਗੀਆਂ, ਇਹਨਾਂ ਦੀ ਬੱਕਰੀ ਵਧੀਆ ਸੂਪੀ।
ਜਦ ਮਹਾਰਾਜ ਤੋਂ ਉਹਦਾ।
ਲਓ ਬਈ ਮਿੱਤਰੋ, ਮੇਮਣਾ ਵੇਖੋ, ਇੱਕ ਹੀ ਦਿੱਤਾ ਬੱਕਰੀ ਨੇ ਤੇ ਸਹੀ ਸਲਾਮਤ ਆ।
ਉਹ ਪਾ ਦੇ ਮਿੱਟੀ ਭਰਾਵਾ।
ਚਲੋ ਵਿਚਾਰੀ ਦੀ ਬੱਕਰੀ ਸੂਪੀ ਤੇ ਵਧਾਈਆਂ ਹੋ ਗਈਆਂ। ਲਓ ਬਈ ਮਿੱਤਰੋ, ਕਬੂਤਰ ਬਹੀ ਜਾਂਦੇ ਆ, ਇੱਕ ਬਹਿ ਗਿਆ, ਚਾਰ ਫਿਰਦੇ ਆ। ਇਹ ਬਹਿਣ ਤਾਂ ਫਿਰ ਇਹਨਾਂ ਨੂੰ ਤਾੜ ਕੇ ਨਿਬੇੜ ਗਏ ਬਾਈ ਕੰਮ, ਕਿਉਂਕਿ ਬਾਈ ਲਗਾਤਾਰ ਕਬੂਤਰ ਅੱਜ ਦੂਜੇ ਦਿਨ ਉੱਡੇ ਆ, ਬੱਚੇ ਆ ਇਹ ਪਹਿਲਾਂ ਵਾਲੇ। ਚਲੋ ਕੋਈ ਗੱਲ ਨਹੀਂ, ਪੈ ਜਾਂਦੇ ਫਿਰ ਤਾੜ ਕੇ ਇਹਨਾਂ ਨੂੰ ਦਾਣਾ ਦੂਣਾ ਪਾਉਂਦੇ ਆ, ਘੰਟਾ ਤਾਂ ਤਾੜਨ ਤੇ। ਲਓ ਬਈ ਮਿੱਤਰੋ, ਜਿਹੜਾ ਬਾਈ ਆਹ ਲੱਕੜਾਂ ਲੁੱਕੜਾਂ ਸਾਰੀਆਂ ਇਕੱਠੀਆਂ ਕਰਕੇ ਸਾਫ ਸਫਾਈ ਸਾਰੀ ਕਰਤੀ ਆ। ਤੇ ਲਓ ਬਈ ਮਿੱਤਰੋ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ ਬਾਈ। ਕੋਸ਼ਿਸ਼ ਕਰਾਂਗੇ ਵਧੀਆ vlog ਬਣਾਉਣ ਦੀ ਤੇ ਭਰਾ ਬਣ ਕੇ ਸਪੋਰਟ ਕਰਿਆ ਕਰੋ ਯਾਰ। ਸੰਗ ਜੀ ਖੁੱਲ ਜੇ ਨਾ ਫੇਰ ਕੋਈ ਚੱਕਰ ਨਹੀਂਗਾ, ਤੇ ਵੀਰ ਬਣ ਕੇ ਸਪੋਰਟ ਕਰਿਆ ਕਰੋ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਤੇ ਭੁੱਲ ਚੁੱਕ ਦੀ ਖਿਮਾ। ਵੇਖੋ ਜਾਨਵਰ, ਠੀਕ ਆ, ਵਾਟਰ ਬਾਕਸ ਤੇ ਕੁਛ ਨਹੀਂਗਾ ਅੱਜ ਤੇ ਠੀਕ ਆ ਬਾਈ, ਸਤਿ।